ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਸਿੱਖ ਇਤਿਹਾਸ ਦੇ ਪੰਨਿਆਂ ਨੂੰ ਅੱਗੇ ਵਾਚਦੇ ਹੋਏ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਈਏ। ਵਿਚਾਰ ਸਰਵਣ ਕਰਨ ਉਪਰੰਤ ਚੰਗਾ ਲੱਗੇ, Guru 13 TV ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੀ ਲੱਗੇ ਕਮੈਂਟ ਜ਼ਰੂਰ ਕਰ ਦਿਓ, ਤਾਂ ਕਿ ਆਪ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰਵੇ ਔਰ ਅਸੀਂ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝੇ ਕਰ ਸਕੀਏ। ਸੋ ਗੁਰੂ ਸਵਾਰਿਓ, ਆਓ ਅੱਜ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰੀਏ, ਕਿਸ ਤਰੀਕੇ ਦੇ ਨਾਲ ਸਾਡੇ ਹਿੰਦੁਸਤਾਨ ਦੀਆਂ ਹਜ਼ਾਰਾਂ ਬੀਬੀਆਂ ਜਿਨ੍ਹਾਂ ਨੂੰ ਜਰਵਾਣੇ ਚੁੱਕ ਕੇ ਲੈ ਜਾਂਦੇ ਸੀ, ਉਹ ਛੁਡਾਉਣ ਵਾਲਾ ਸ਼ੇਰ, ਉਹ ਛੁਡਾਉਣ ਵਾਲਾ ਬੱਬਰ ਸ਼ੇਰ ਬਾਬਾ ਬਘੇਲ ਸਿੰਘ ਜੀ, ਤੇ ਇਹਨਾਂ ਦੀ ਬਾਬਤ ਆਪ ਜੀ ਨਾਲ ਸਾਂਝ ਪਾਈ ਜਾਵੇ। ਮਰਾਠਿਆਂ ਦੇ ਉੱਤਰੀ ਭਾਰਤ ਵਿੱਚ ਰਾਜ ਕਰਨ ਦੇ ਸੁਪਨਿਆਂ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਪਾਣੀਪਤ ਦੀ ਤੀਜੀ ਲੜਾਈ ਵਿੱਚ ਹਰਾ ਕੇ ਚਕਨਾ ਚੂਰ ਕਰ ਦਿੱਤਾ, ਮਿੱਟੀ ਦੇ ਵਿੱਚ ਮਿਲਾ ਦਿੱਤਾ। 5 ਜਨਵਰੀ 1762 ਨੂੰ ਵੱਡੇ ਘੱਲੂਘਾਰੇ ਦੇ ਮੌਕੇ ਤੇ 30,000 ਸਿੱਖ ਬੱਚੇ, ਇਸਤਰੀਆਂ ਦਾ ਕਤਲ ਕਰਕੇ ਅਬਦਾਲੀ ਸਮਝਦਾ ਸੀ ਕਿ ਹੁਣ ਜੇ ਮਰਹੱਟੇ ਖਤਮ ਕਰ ਦਿੱਤੇ ਨੇ, ਇਹ ਸ਼ਕਤੀ ਵੀ ਖਤਮ ਹੋ ਗਈ। ਪਰ ਸਿੱਖਾਂ ਨੇ ਜਨਵਰੀ 64 ਦੇ ਵਿੱਚ ਸਿਰਫ 2 ਸਾਲਾਂ ਦੇ ਵਿੱਚ ਸਰਹੰਦ ਜਿੱਤ ਕੇ ਅਪ੍ਰੈਲ ਵਿੱਚ ਵਿਸਾਖੀ ਦਾ ਗੁਰਪੁਰਬ ਅੰਮ੍ਰਿਤਸਰ ਵਿਖੇ ਮਨਾਇਆ ਤੇ ਆਪਣੀ ਹੋਂਦ ਦਾ ਸਬੂਤ ਦਿੱਤਾ। ਸਰਦਾਰ ਬਘੇਲ ਸਿੰਘ ਦੇ ਸਿੱਖ ਮਿਸਲਦਾਰਾਂ ਨਾਲ ਚੰਗੇ ਸੰਬੰਧ ਸਨ। ਕਿਸੇ ਸਾਂਝੇ ਖਤਰੇ ਵੇਲੇ ਸਿੱਖ ਸਰਦਾਰ ਇੱਕ ਹੋ ਜਾਇਆ ਕਰਦੇ ਸਨ। ਬੇਸ਼ੱਕ ਇਹਨਾਂ ਦੇ ਦਲ ਵੱਖਰੇ ਰਹਿੰਦੇ ਸਨ, ਝੰਡੇ ਇਹਨਾਂ ਦੇ ਵੱਖਰੇ ਸਨ, ਪਰ ਲੋੜ ਪੈਣ ਤੇ ਖਤਰੇ ਵੇਲੇ ਇੱਕ ਹੋ ਜਾਂਦੇ ਸਨ, ਜਿਹੜਾ ਅੱਜ ਕੱਲ੍ਹ ਦੇ ਨਿਜ਼ਾਮ ਦੇ ਵਿੱਚ ਇਹ ਸਾਡੇ ਵਿੱਚ ਨਹੀਂ ਰਿਹਾ। ਹੁਣ ਸਾਡੇ ਵਿੱਚ ਕੋਈ ਏਕਤਾ ਨਹੀਂ ਹੈ। ਜੇ ਕਿਸਾਨ ਜਥੇਬੰਦੀਆਂ ਦੀ ਗੱਲ ਕਰ ਲਈਏ, ਆਪੋ ਆਪਣੀ ਡਫਲੀ ਵਜਾਉਂਦੇ ਨੇ। ਜੇ 2, 4, 10 ਜਥੇਬੰਦੀਆਂ ਸਹੀ ਤਰੀਕੇ ਨਾਲ ਕੰਮ ਕਰਦੀਆਂ ਨੇ ਤੇ ਕੋਈ 20, 25 ਦੂਜੇ ਬੰਨੇ ਹੋ ਕੇ ਉਹਨਾਂ ਨੂੰ ਤਾਰਪੀਡੋ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਜਿਸ ਕਰਕੇ ਸਾਡਾ ਪੰਜਾਬ ਦਾ, ਸਿੱਖ ਕੌਮ ਦਾ ਬਹੁਤ ਘਾਣ ਹੋ ਰਿਹਾ ਹੈ। ਇਹਦੇ ਬਾਰੇ ਵੀ ਸਾਨੂੰ ਸੋਚਣਾ ਪਵੇਗਾ। ਸਰਦਾਰ ਬਘੇਲ ਸਿੰਘ ਦੇ ਸਿੱਖ ਮਿਸਲਦਾਰਾਂ ਨਾਲ ਚੰਗੇ ਸੰਬੰਧ ਸਨ। ਜਦੋਂ ਅਹਿਮਦ ਸ਼ਾਹ ਅਬਦਾਲੀ ਸਿਆਲਕੋਟ, ਪੰਜਾਬ ਤੇ ਹੋਰ ਇਲਾਕਿਆਂ ਵਿੱਚੋਂ ਸੈਂਕੜੇ ਇਸਤਰੀਆਂ ਨੂੰ ਬੰਦੀ ਬਣਾ ਕੇ ਕਾਬਲ ਪਰਤ ਰਿਹਾ ਸੀ, ਬਾਜ਼ਾਰਾਂ ਵਿੱਚ ਹਿੰਦੁਸਤਾਨੀ ਇਸਤਰੀਆਂ ਟਕੇ ਟਕੇ ਨੂੰ ਵੇਚੀਆਂ ਜਾਂਦੀਆਂ ਸਨ। ਬਘੇਲ ਸਿੰਘ ਜੀ ਸ਼ੁਕਰਚੱਕੀਆ ਦੀਆਂ ਫੌਜਾਂ ਨੇ ਇਹਨਾਂ ਹਿੰਦੁਸਤਾਨੀ ਇਸਤਰੀਆਂ ਨੂੰ ਛੁਡਵਾਇਆ। ਅਬਦਾਲੀ ਹੈਰਾਨ ਸੀ। ਉਸ ਦੀ ਤਾਕਤ ਅੱਗੇ ਮੁਗਲ ਤੇ ਮਰਾਠਾ ਸਰਦਾਰ ਗੋਡੇ ਟੇਕ ਚੁੱਕੇ ਸਨ। ਇਹ ਮੁੱਠੀ ਭਰ ਸਿੱਖ ਉਸ ਨੂੰ ਪਰੇਸ਼ਾਨ ਕਰਦੇ ਸਨ, ਹਿੰਦੁਸਤਾਨ ਤੇ ਉਸ ਦੇ ਰਾਜ ਕਰਨ ਦੇ ਵਿੱਚ ਅੜਿੱਕਾ ਪਾ ਰਹੇ ਸਨ। ਬਘੇਲ ਸਿੰਘ ਨੇ ਕਈ ਇਲਾਕੇ ਜਿੱਤੇ, ਬਹੁਤ ਸਾਰੇ ਰਾਜਿਆਂ ਨੂੰ ਈਨ ਮਨਾਈ ਤੇ ਨਜ਼ਰਾਨੇ ਲਏ। 1765 ਤੋਂ ਲੈ ਕੇ 1787 ਤੱਕ ਸਿੱਖਾਂ ਨੇ 15 ਵਾਰ ਦਿੱਲੀ ਤੇ ਹਮਲੇ ਕੀਤੇ, ਜਿਸ ਦੀ ਅਗਵਾਈ ਸਰਦਾਰ ਬਘੇਲ ਸਿੰਘ, ਜੋ ਕਿ ਕਰੋੜ ਸਿੰਘੀਆ ਮਿਸਲ ਦਾ ਸਰਦਾਰ ਸੀ, ਨੇ ਅਗਵਾਈ ਕੀਤੀ। ਪਹਿਲਾ ਹਮਲਾ 1774 ਨੂੰ ਜਨਵਰੀ ਵਿੱਚ ਕੀਤਾ ਗਿਆ। ਦੂਜਾ ਹਮਲਾ 15 ਜੁਲਾਈ 1774 ਈਸਵੀ ਵਿੱਚ ਕੀਤਾ। ਵਰਤਮਾਨ ਬੰਗਲਾ ਸਾਹਿਬ ਵਾਲੇ ਸਥਾਨ ਤੇ ਸਿੱਖਾਂ ਦੀ ਸ਼ਾਹੀ ਫੌਜਾਂ ਨਾਲ ਲੜਾਈ ਹੁੰਦੀ, ਸਾਰੀ ਟੁਕੜੀ ਲਾਲ ਕਿਲ੍ਹੇ ਵੱਲ ਨੱਸ ਗਈ। ਸਰਦਾਰ ਬਘੇਲ ਸਿੰਘ ਲਾਲ ਕਿਲ੍ਹੇ ਤੇ ਹਮਲੇ ਸੰਬੰਧੀ ਜਾਇਜ਼ਾ ਲੈਣਾ ਚਾਹੁੰਦਾ ਸੀ। ਦਿੱਲੀ ਦੇ ਆਸ-ਪਾਸ ਸਿੱਖਾਂ ਤੇ ਹਮਲੇ, ਉਹਨਾਂ ਦੀਆਂ ਜਿੱਤਾਂ ਨੂੰ ਦੇਖ ਕੇ, ਸਿੱਖਾਂ ਦੀ ਚੜ੍ਹਤ ਨੂੰ ਵੇਖ ਕੇ ਸ਼ਾਹ ਆਲਮ ਖਾਨ ਨੇ ਸਿੱਖਾਂ ਨਾਲ ਇੱਕ ਸੰਧੀ ਕਰ ਲਈ। ਗੰਗਾ ਜਮਨਾ ਦੇ ਵਿਚਕਾਰਲੇ ਇਲਾਕੇ ਤੇ ਸਿੱਖਾਂ ਦਾ ਅਧਿਕਾਰ ਮੰਨ ਲਿਆ ਤੇ ਇੱਥੋਂ ਸਾਰੀ ਆਮਦਨੀ ਦਾ ਅੱਠਵਾਂ ਹਿੱਸਾ ਸਿੱਖਾਂ ਨੂੰ ਦੇਣਾ ਮੰਨ ਲਿਆ। ਪਰ ਇਹ ਸੰਧੀ ਇੱਕ ਸਾਲ ਹੀ ਚੱਲੀ, ਜਿਸ ਕਾਰਨ ਸਰਦਾਰ ਬਘੇਲ ਸਿੰਘ ਜੀ 40,000 ਸਿੱਖਾਂ ਦੀ ਫੌਜ ਲੈ ਕੇ 1783 ਈਸਵੀ ਵਿੱਚ ਦਿੱਲੀ ਪੁੱਜ ਗਿਆ ਤੇ ਫੌਜ ਨੂੰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡ ਦਿੱਤਾ। 5000 ਦੀ ਇੱਕ ਟੁਕੜੀ ਮਜਨੂੰ ਟਿੱਲੇ ਵਾਲੀ ਥਾਂ ਤੇ ਭੇਜੀ, ਦੂਜੀ 5000 ਦੀ ਟੁਕੜੀ ਅਜਮੇਰੀ ਗੇਟ ਵੱਲ ਭੇਜੀ। 30,000 ਫੌਜਾਂ ਦੀ ਇੱਥੇ ਢੁੱਕਣ ਕਾਰਨ ਹੀ ਅੱਜ ਵੀ ਇਸ ਥਾਂ ਨੂੰ ਤੀਸ ਹਜ਼ਾਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸ਼ਾਹ ਆਲਮ ਖਾਂ ਵੱਲੋਂ ਭੇਜੇ ਗਏ ਸ਼ਹਿਜ਼ਾਦਾ ਮਿਰਜ਼ਾ ਸ਼ਿਕੋਹ ਨੇ ਕਿਲ੍ਹਾ ਮਹਿਤਾਬਪੁਰ ਤੇ ਸਿੱਖਾਂ ਨੂੰ ਰੋਕਣ ਦੇ ਯਤਨ ਕੀਤੇ, ਹਾਰ ਕੇ ਲਾਲ ਕਿਲ੍ਹੇ ਵੱਲ ਭੱਜ ਗਏ। ਸਿੱਖਾਂ ਨੇ ਲਾਲ ਕਿਲ੍ਹੇ ਵੱਲ ਰੁਖ ਕੀਤਾ ਤੇ ਖਬਰ ਮਿਲਣ ਤੇ ਕਿ ਸ਼ਾਹ ਆਲਮ ਕਿਲ੍ਹੇ ਅੰਦਰ ਲੁਕ ਗਿਆ। 11 ਮਾਰਚ 1783 ਨੂੰ ਬਘੇਲ ਸਿੰਘ ਨੇ ਫੌਜਾਂ ਨਾਲ ਲਾਲ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕੀਤਾ। ਦੀਵਾਨੇ ਆਮ ਵਿੱਚ ਦਰਬਾਰ ਲਗਾ ਕੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਨੂੰ ਸੁਲਤਾਨ ਕੌਮ ਐਲਾਨਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਉਪਰੰਤ ਇਹ ਸਭ ਤੋਂ ਵੱਡੀ ਪ੍ਰਾਪਤੀ ਸੀ। ਇਹ ਉਹੀ ਪਿਆਰਿਓ ਦਿੱਲੀ ਦਰਬਾਰ ਹੈ ਜਿਸ ਨੇ ਅਨੰਦਪੁਰ ਸਾਹਿਬ ਤੇ ਹਮਲਾ ਕਰਵਾਇਆ, ਗੁਰੂ ਸਾਹਿਬ ਦੇ ਲਾਲਾਂ ਨੂੰ ਸ਼ਹੀਦ ਕਰਾਇਆ, ਗੁਰੂ ਸਾਹਿਬ ਨੂੰ ਇੱਕ ਤਰੀਕੇ ਨਾਲ ਘਰੋਂ ਬੇਘਰ ਕੀਤਾ। ਅੱਜ ਉਸ ਦੇ ਹੀ ਯੋਧਿਆਂ ਨੇ ਦਿੱਲੀ ਦਰਬਾਰ ਦੀ ਹਕੂਮਤ ਨੂੰ ਘਰੋਂ ਬੇਘਰ ਕੀਤਾ। ਸੋ ਜਿਸ ਨਾਲ ਕਿਲ੍ਹੇ ਵਿੱਚ 1716 ਈਸਵੀ ਬਾਦਸ਼ਾਹ ਫਰੁਖਸ਼ੀਅਰ ਨੇ ਬਾਬਾ ਬੰਦਾ ਸਿੰਘ ਬਹਾਦਰ ਤੇ 740 ਸਿੱਖਾਂ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ। ਅੱਜ ਉਸੇ ਥਾਂ ਤੇ ਮੁਗਲ ਬਾਦਸ਼ਾਹ ਖਾਲਸੇ ਦੇ ਪੈਰਾਂ ਤੇ ਆਪਣੀ ਪੱਗ ਰੱਖ ਕੇ ਆਪਣੀ ਜ਼ਿੰਦਗੀ ਦੀ ਭੀਖ ਮੰਗ ਰਿਹਾ ਸੀ ਤੇ ਲਾਲ ਕਿਲ੍ਹੇ ਤੇ ਕੇਸਰੀ ਨਿਸ਼ਾਨ ਝੁੱਲ ਰਿਹਾ ਸੀ। ਵਕੀਲ ਰਾਮਦਿਆਲ ਰਾਹੀਂ ਸੰਧੀ ਸ਼ਾਹ ਆਲਮ ਦੂਜੇ ਨੇ ਆਪਣੀ ਜਾਨ ਦੀ ਬਖਸ਼ੀ ਲਈ ਕਿਲ੍ਹੇ ਦੇ ਅਧਿਕਾਰਾਂ ਲਈ ਬੇਨਤੀ ਕੀਤੀ। ਰਾਜ ਨ ਚਾਹੂੰ ਮੁਕਤ ਨ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਸਰਦਾਰ ਬਘੇਲ ਸਿੰਘ ਨੇ ਮੁੱਖ ਵਾਕ ਅਨੁਸਾਰ ਸੰਸਾਰੀ ਸੁੱਖਾਂ ਦੀ ਥਾਂ ਤੇ ਚਾਰ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ, ਉਹ ਸਾਰੀਆਂ ਥਾਵਾਂ ਜਿਨ੍ਹਾਂ ਨਾਲ ਗੁਰੂ ਸਾਹਿਬ ਦੀ ਦਿੱਲੀ ਫੇਰੀ ਦਾ ਸੰਬੰਧ ਹੈ, ਖਾਲਸੇ ਨੂੰ ਸੌਂਪੀਆਂ ਜਾਣ।
ਦੂਜੀ ਸ਼ਰਤ, ਇਹ ਸੱਤ ਥਾਵਾਂ ਪੰਜ ਗੁਰੂ ਸਾਹਿਬਾਨ, ਮਾਤਾ ਸੁੰਦਰੀ, ਮਾਤਾ ਸਾਹਿਬ ਕੌਰ, ਬਾਬਾ ਬੰਦਾ ਸਿੰਘ ਦੀ ਬਹਾਦਰ ਦੀ ਸ਼ਹੀਦੀ ਵਾਲੀ ਥਾਂ ਦੀ ਨਿਸ਼ਾਨਦੇਹੀ ਉਪਰੰਤ ਇਹਨਾਂ ਦੀਆਂ ਯਾਦਗਾਰਾਂ ਉਸਾਰਨ ਦੀ ਆਗਿਆ। ਤੀਜੀ ਸ਼ਰਤ, ਸ਼ਹਿਰ ਦੀ ਕੋਤਵਾਲੀ ਖਾਲਸੇ ਦੇ ਅਧੀਨ ਹੋਵੇ। ਮਾਲ ਦੀ ਵਿਕਰੀ ਦੀ ਚੁੰਗੀ ਦਾ 6 ਆਨੇ ਭਾਵ 37.30 ਫੀਸਦੀ ਖਾਲਸੇ ਨੂੰ ਦਿੱਤਾ ਜਾਵੇ, ਜੋ ਕਿ ਇਤਿਹਾਸਕ ਯਾਦਗਾਰਾਂ ਦੀ ਉਸਾਰੀ ਤੇ ਖਰਚ ਕੀਤਾ ਜਾਵੇ। ਚੌਥੀ ਸ਼ਰਤ, ਜਦ ਗੁਰਦੁਆਰਾ ਸਾਹਿਬ ਦੀ ਉਸਾਰੀ ਨਹੀਂ ਹੋ ਜਾਂਦੀ, 400 ਸਿੱਖ ਸਿਪਾਹੀ ਦਿੱਲੀ ਰਹਿਣਗੇ ਤੇ ਇਹਨਾਂ ਦਾ ਖਰਚਾ ਸ਼ਾਹੀ ਖਜ਼ਾਨਾ ਕਰੇਗਾ। ਅਪ੍ਰੈਲ 1783 ਤੋਂ ਲੈ ਕੇ ਸਰਦਾਰ ਬਘੇਲ ਸਿੰਘ ਇੱਥੇ ਦਿੱਲੀ ਵਿੱਚ ਰਹੇ, ਕਿਉਂ ਜੇ ਦੂਰ ਅੰਦੇਸ਼ ਜਰਨੈਲ ਸਮਝਦਾ ਸੀ ਕਿ ਕਾਰਜ ਕਰਨ ਉਪਰੰਤ ਜੋ ਪੰਜਾਬ ਚਲੇ ਗਏ, ਸਥਾਨਕ ਅਧਿਕਾਰੀ ਫਿਰ ਬੇਈਮਾਨ ਹੋ ਜਾਣਗੇ। ਸੀਸਗੰਜ ਗੁਰਦੁਆਰਾ ਸਾਹਿਬ ਦੀ ਥਾਂ ਲੱਭਣ ਵਿੱਚ ਚਾਂਦਨੀ ਚੌਂਕ ਦੇ ਇੱਕ ਮਾਸ਼ਕੀ ਨੇ ਮਦਦ ਕੀਤੀ। ਦਿੱਲੀ ਵਿੱਚ ਗੁਰੂ ਸਾਹਿਬਾਨ ਦੀ ਯਾਦਗਾਰ ਸਥਾਪਿਤ ਕਰਨੀ ਸਰਦਾਰ ਬਘੇਲ ਸਿੰਘ ਜੀ ਦੀ ਅਜਿਹੀ ਮਹਾਨ ਪ੍ਰਾਪਤੀ ਸੀ। ਨਵੰਬਰ 1783 ਵਿੱਚ ਆਖਰੀ ਵਾਰ ਸ਼ਾਹ ਆਲਮ ਮਿਲਿਆ। ਇਹ ਦੋ ਰਾਜਿਆਂ ਦੀ ਮਿਲਣੀ ਸੀ। ਵਿਦਾਇਗੀ ਸਮੇਂ ਸ਼ਾਹ ਆਲਮ ਨੇ ਸਾਜੋ ਸਮਾਨ ਦੇ ਨਾਲ ਲੱਦਿਆ ਹੋਇਆ ਇੱਕ ਹਾਥੀ, ਪੰਜ ਘੋੜੇ, ਹੀਰੇ ਜੜਤ ਇੱਕ ਮਾਲਾ, ਵਡਮੁੱਲੇ ਤੋਹਫੇ ਦੇ ਕੇ ਪੂਰੇ ਸ਼ਾਹੀ ਸਨਮਾਨਾਂ ਦੇ ਨਾਲ ਸਰਦਾਰ ਬਘੇਲ ਸਿੰਘ ਨੂੰ ਇੱਥੋਂ ਵਿਦਿਆ ਕੀਤਾ। ਔਰ 1800 ਈਸਵੀ ਦੇ ਵਿੱਚ ਇਹ ਜਰਨੈਲ ਸਦਾ ਵਾਸਤੇ ਸਾਥੋਂ ਵਿਛੜ ਗਿਆ, ਪਰਮਾਤਮਾ ਦੀ ਗੋਦ ਦੇ ਵਿੱਚ ਜਾ ਬਿਰਾਜਮਾਨ ਹੋਇਆ। ਸੋ ਇਹ ਸੀ ਪਿਆਰਿਓ ਜਰਨੈਲ ਸਰਦਾਰ ਬਘੇਲ ਸਿੰਘ ਜੀ ਦਾ ਇਤਿਹਾਸ, ਜੋ ਆਪ ਜੀ ਨੇ ਸਰਵਣ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਈਏ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।